ਇੱਕ ਕਾਂ ਦੀ ਤੇ ਇੱਕ ਹੰਸ ਦੀ ਮਿੱਤਰਤਾ ਹੋ ਗਈ। ਕਾਂ ਨੇ ਕਿਸੇ ਵੇਲੇ ਹੰਸ ਨੂੰ ਕਿਹਾ, ਸਿਰਫ ਇੱਕ ਉਦਾਹਰਨ ਹੈ ਸਮਝਣ ਵਾਸਤੇ, ਮਨਮੁਖ ਦੀ ਤੇ ਗੁਰਮੁਖ ਦੀ ਗੱਲ ਹੈ। ਕਾਂ ਨੇ ਹੰਸ ਕੋਲ ਜਾ ਕੇ ਕਈ ਵਾਰੀ ਬੈਠਣਾ ਤੇ ਇੱਕ ਦਿਨ ਹੰਸ ਨੂੰ ਕਾਂ ਕਹਿੰਦਾ ਵੀ ਚੱਲ ਮੈਂ ਤੈਨੂੰ ਆਪਣਾ ਦੇਸ਼ ਵਿਖਾਵਾਂ, ਤੈਨੂੰ ਆਪਣਾ ਇਲਾਕਾ ਵਿਖਾਵਾਂ। ਹੰਸ ਕਾਂ ਦੇ ਨਾਲ ਉੱਡ ਕੇ ਆ ਗਿਆ ਤੇ ਜਦੋਂ ਆਇਆ ਵਾ ਨਾ, ਜਾ ਕਰਕੇ ਵੇਖਿਆ ਇੱਕ ਗੰਦਗੀ ਦਾ ਬੜਾ ਗੰਦਾ ਢੇਰ ਲੱਗਾ ਸੀ ਤੇ ਕਾਂ ਆਣ ਕੇ ਉੱਥੇ ਬੈਠ ਗਿਆ ਤੇ ਉਹ ਹੰਸ ਕਹਿੰਦਾ ਵੀ ਆਹ ਤੇਰਾ ਘਰ ਆ। ਕਹਿੰਦਾ ਕਿਉਂ? ਕਹਿੰਦਾ ਗੋਡੇ ਗੋਡੇ ਗੰਦਗੀ ਆ, ਬੰਦਬੂ ਕਿੰਨੀ ਆ, ਭੈੜੀ ਥਾਂ ਆ, ਕਿੱਥੇ ਲਿਆ ਕੇ ਬਾਤ ਆਈ, ਇੱਥੇ ਰਹਿਣਾ ਤੂੰ? ਉਹਨੇ ਆਖਿਆ ਨਹੀਂ ਨਹੀਂ ਨਹੀਂ, ਮੇਰਾ ਘਰ ਇਹ ਥੋੜਾ, ਮੈਂ ਤੇ ਵੈਸੇ ਸਾਹ ਲੈਣ ਵਾਸਤੇ ਰੁਕਿਆ, ਘਰ ਤੇ ਮੇਰਾ ਅੱਗੇ ਆ। ਪਰ ਮਨ 'ਚ ਇੱਕ ਈਰਖਾ ਜਾਗ ਪਈ ਵੀ ਇਹਨੇ ਮੇਰੇ ਘਰ ਦੀ ਤੋਹੀਨ ਕੀਤੀ ਆ। ਉਹਨੇ ਮਨ 'ਚ ਸੋਚਿਆ ਵੀ ਮੈਂ ਵਾਕਈ ਰਹਿਣਾ ਤੇ ਮੈਂ ਇੱਥੇ ਹੀ ਆ, ਪਰ ਇਹਨੂੰ ਮੇਰਾ ਘਰ ਚੰਗਾ ਨਹੀਂ ਲੱਗਾ, ਮੇਰੇ ਘਰ ਬਾਰੇ ਮਾੜਾ ਬੋਲਿਆ ਬੰਦੇ ਨੇ, ਈਰਖਾ ਰੱਖੀ ਅੰਦਰ। ਉਹਨੂੰ ਉਡਾਰੀ ਮਾਰੀ ਤੇ ਬਾਗ ਤੇ ਇੱਕ ਬਾਗ 'ਚ ਲੈ ਗਿਆ ਤੇ ਪਰ ਉਹ ਗੁੱਸਾ, ਉਹ ਈਰਖਾ ਅੰਦਰ ਰੱਖੀ ਆ ਵੀ ਇਹਨੇ ਮੈਨੂੰ ਸ਼ਬਦ ਮਾੜਾ ਕਿਹਾ। ਕਾਂ ਬਿਰਤੀ ਇਦਾਂ ਦੀ ਆ। ਕਾਂ ਬਿਰਤੀ ਜਿਹੜੀ ਆ ਨਾ, ਉਹ ਕਦੇ ਅੰਦਰੋਂ ਔਗਣ ਨਹੀਂ ਛੱਡਦੀ, ਕਿਸੇ ਦੀ ਗੱਲ ਸੁਣ ਕੇ ਅਣਸੁਣੀ ਨਹੀਂ ਕਰਦੀ, ਕਾਂ ਬਿਰਤੀ ਅੰਦਰ ਵਸਾ ਲੈਂਦੀ ਆ। ਕਿਤੇ ਨਾ ਕਿਤੇ ਫਿਰ ਮੌਕਾ ਲੱਭਦਾ ਰਹਿੰਦਾ ਬੰਦਾ ਕਿਤੇ ਵੀ ਮੈਨੂੰ ਇਹ ਦਾੜ ਥੱਲੇ ਆਊ ਤੇ ਮੈਂ ਦੱਸਾਂਗਾ ਵੀ ਤੂੰ ਕਦੇ ਮੈਨੂੰ ਆਹ ਸ਼ਬਦ ਕਹੇ ਸੀ। ਹੁਣ ਇੱਕ ਬਾਗ ਵਿੱਚ ਲੈ ਗਿਆ ਤੇ ਮਨ ਚੋਂ ਹੀ ਈਰਖਾ, ਮੇਰਾ ਘਰ ਨਿੰਦਿਆ, ਮੇਰਾ ਘਰ ਨਿੰਦਿਆ ਇਹਨੇ। ਜਦੋਂ ਹੈ ਇਹ ਚੀਜ਼ ਮਾੜੀ ਤੇ ਮਾੜੀ ਨੂੰ ਮਾੜਾ ਹੀ ਕਹਿਣਾ ਸੀ। ਹੰਸ ਕਦੇ ਇਹੋ ਜਿਹੀ ਥਾਂ ਤੇ ਬਹਿੰਦਾ ਹੀ ਨਹੀਂ ਸੀ। ਪਰ ਉਹਨੇ ਜਦੋਂ ਬਾਗ ਵਿੱਚ ਗਿਆ ਤਾਂ ਉੱਥੇ ਇੱਕ ਸ਼ਿਕਾਰੀ ਸ਼ਿਕਾਰ ਕਰਦਾ ਹੈ। ਕਾਂ ਕਹਿੰਦਾ ਵੀ ਆ ਤੈਨੂੰ ਮੈਂ ਆਪਣਾ ਜਿੱਥੇ ਮੈਂ ਜਿਹੜੇ ਰੁੱਖ ਤੇ ਰਹਿਣਾ ਤੈਨੂੰ ਉਸ ਰੁੱਖ ਤੇ ਬਿਠਾਵਾਂ। ਹੁਣ ਉਹਨੂੰ ਪਤਾ ਸੀ ਵੀ ਇੱਥੇ ਇੱਕ ਸ਼ਿਕਾਰੀ ਬਹਿੰਦਾ ਹਰ ਵਾਰੀ। ਉੱਥੇ ਲਿਆ ਕੇ ਕਾਂ ਹੰਸ ਨੂੰ ਬਿਠਾ ਦਿੰਦਾ ਹੈ ਤੇ ਜਿੱਥੇ ਸ਼ਿਕਾਰੀ ਥੱਲੇ ਆਰਾਮ ਕਰ ਰਿਹਾ ਸੀ ਉਸ ਜਗ੍ਹਾ ਤੇ ਬੈਠਿਆਂ ਸਿੱਧਿਆਂ ਹੋ ਕੇ ਕਾਂ ਨੇ ਉੱਪਰ ਵਿੱਠ ਕਰ ਦਿੱਤੀ, ਜਿਹਦੇ ਕਰਕੇ ਸ਼ਿਕਾਰੀ ਨੂੰ ਇੰਨਾ ਗੁੱਸਾ ਆਇਆ ਤੇ ਉਹਨੇ ਤੀਰ ਕਮਾਨ ਸਿੱਧਾ ਕੀਤਾ ਤੇ ਨਿਸ਼ਾਨਾ ਲਾਇਆ ਕਾਂ ਨੂੰ ਤੇ ਕਾਂ ਬੈਠਾ ਹੰਸ ਦੇ ਲਾਗੇ। ਉਹਨੇ ਇੰਨੀ ਚਲਾਕੀ ਵਰਤੀ, ਜਦੋਂ ਸ਼ਿਕਾਰੀ ਨੇ ਤੀਰ ਛੱਡਿਆ ਤੇ ਜਿਹੜਾ ਕਾਂ ਸੀ ਨਾ ਉਹ ਹੰਸ ਦੇ ਅੱਗੋਂ ਦੀ ਹੋ ਕੇ ਝਕਾਨੀ ਮਾਰ ਕੇ ਨਿਕਲ ਗਿਆ ਤੇ ਤੀਰ ਹੰਸ ਨੂੰ ਜਾ ਲੱਗਾ।
ਜਦੋਂ ਹੰਸ ਥੱਲੇ ਡਿੱਗਾ, ਮਰ ਗਿਆ, ਤੜਫ ਰਿਹਾ ਸੀ, ਤੇ ਸ਼ਿਕਾਰੀ ਉਹਨੂੰ ਕਹਿ ਰਿਹਾ, ਤੂੰ ਕਿੱਧਰ ਮਰ ਗਿਆ, ਤੂੰ ਕਿੱਧਰ ਫਸ ਗਿਆ ਹੈ? ਕਹਿਣ ਲੱਗਾ, ਮਾੜੇ ਬੰਦੇ ਦੀ ਸੰਗਤ ਕਰ ਬੈਠਾ ਵਾਂ, ਮਾੜੇ ਬੰਦੇ ਦੀ ਸੰਗਤ ਦਾ ਨਤੀਜਾ ਆ ਹੋਇਆ ਏ। ਕਾਂ ਪਾਸੇ ਖੜਾ ਹੱਸ ਰਿਹਾ ਏ, ਕਹਿਣ ਲੱਗਾ, ਸੁਣਾ ਲਿਆ ਬਦਲਾ ਕਿ ਨਹੀਂ, ਤੂੰ ਮੇਰਾ ਘਰ ਨਿੰਦਿਆ ਹੈ। ਵਿਦਵਾਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਵੀ ਕਾਂ ਬਿਰਤੀ ਇਦਾਂ ਦੀ ਹੈ ਵੀ ਕਿਸੇ ਵੇਲੇ ਵੀ ਚਲਾਕੀ ਵਰਤ ਕੇ ਹੰਸ ਬਿਰਤੀ ਨੂੰ ਖਤਮ ਕਰ ਸਕਦੀ ਹੈ।